ਵੱਡੀ ਮਹਿਮਾ ਹੋਵੇ ਪ੍ਰਭੂ ਜੀ। ਲੋਕ ਜਾਣਨ ਤੂੰ ਹੀ ਜ਼ਿੰਦਾ ਖੁਦਾ ਹੈ ਪ੍ਰਭੂ ਜੀ। ਤੇਰੇ ਵੱਡਿਆਂ ਕੰਮਾਂ ਨੂੰ ਆਉਣ ਵਾਲੇ ਦਿਨਾਂ 'ਚ ਅਸੀਂ ਸੁਣੀਏ ਤੇ ਦੇਖੀਏ ਪ੍ਰਭੂ ਜੀ। ਹੁਣ ਜਿੱਦਾਂ ਪਿਤਾ ਪਰਮੇਸ਼ਰ, ਅਸੀਂ ਇਹ ਪਿਤਾ ਰੀਬਨ ਕੱਟ ਕੇ ਸ਼ੁਰੂਆਤ ਕਰਨ ਜਾ ਰਹੇ ਨੇ ਪ੍ਰਭੂ ਜੀ, ਇੱਥੋਂ ਤੁਰਨ ਜਾ ਰਹੇ ਨੇ, ਪਵਿੱਤਰ ਆਤਮਾ ਜੀ, ਤੁਹਾਡੀ ਵੱਡੀ ਅਗਵਾਈ ਮੰਗਦੇ ਹਾਂ। ਔਰ ਯਹੋਵਾ ਪਰਮੇਸ਼ਰ, ਤੇਰਾ ਸਾਮਰਥੀ ਹੱਥ ਇਹ ਪ੍ਰਭੂ ਜੀ ਤੇਰੇ ਲੋਕਾਂ ਦੇ ਨਾਲ ਪ੍ਰਭੂ, ਜਿੰਨਾ ਵੀ ਪਿਤਾ ਪਰਮੇਸ਼ਰ ਤੇਰੇ ਸੰਗਤ ਦੇ ਰੂਪ 'ਚ ਲੋਕ ਇਕੱਠੇ ਹੋਏ ਨੇ, ਤੁਹਾਡੇ ਦਾਸ ਜਨ ਇਕੱਠੇ ਹੋਏ, ਜਿੰਨੇ ਸਾਧਨ ਹੈ ਸਭਨਾਂ ਦੇ ਨਾਲ ਪ੍ਰਭੂ ਜੀ ਤੇਰੀ ਆਤਮਾ ਦਾ ਕਾਰਜ ਦੇਖੀਏ, ਤੇਰੇ ਸਵਰਗਦੂਤ ਸਾਡੇ ਨਾਲ ਨਾਲ ਚੱਲਣ ਪਿਤਾ ਪਰਮੇਸ਼ਰ। ਔਰ ਇਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਪਿਤਾ, ਅਖੀਰ ਤੱਕ ਤੁਹਾਡੀ ਆਤਮਾ ਦੀ ਅਗਵਾਈ ਮੰਗਦੇ ਹਾਂ। ਧੰਨਵਾਦ, ਸਾਡੀ ਦੁਆ ਨੂੰ ਸੁਣ ਲਈ, ਗ੍ਰਹਿਣ ਕਰ ਲਈ, ਪ੍ਰਭੂ ਯਿਸੂ ਨਾਮ 'ਚ ਮੰਗਦੇ ਹਾਂ, ਆਮੀਨ।
ਅੱਜ ਦੀ ਇਹ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਦਾ ਭੁਲੱਥ ਯੂਨਾਈਟਿਡ ਪਾਸਟਰ ਐਸੋਸੀਏਸ਼ਨ ਵੱਲੋਂ 11ਵੀਂ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ, ਜਿਹਦੇ ਵਿੱਚ ਪ੍ਰਭੂ ਦੀ ਕਿਰਪਾ ਦੇ ਤਹਿਤ ਅਸੀਂ ਸਾਰੇ ਭੁਲੱਥ ਹਲਕੇ ਤੋਂ ਸਾਰੇ ਪਾਸਟਰ ਸਾਹਿਬਾਨ, ਜਿੰਨੇ ਵੀ ਐਸੋਸੀਏਸ਼ਨ ਨਾਲ ਸੰਬੰਧਿਤ ਆ, ਸਾਡੇ ਰਾਜਨੀਤਿਕ ਆਗੂ ਔਰ ਸੰਗਤ ਦਾ ਭਾਰੀ ਉਤਸ਼ਾਹ ਦੇ ਵਿੱਚ ਜਾ ਰਹੇ ਹਾਂ। ਇੱਥੋਂ ਦਾਣਾ ਮੰਡੀ ਭੁਲੱਥ ਤੋਂ ਸ਼ੋਭਾ ਯਾਤਰਾ ਚੱਲ ਕੇ ਨਡਾਲਾ ਵਿਖੇ ਹੁੰਦੀ ਹੋਈ ਢਿਲਵਾਂ ਵਿਖੇ ਸਮਾਪਤ ਹੋਵੇਗੀ, ਜਿੱਥੇ ਇੱਕ ਪ੍ਰਭੂ ਯਿਸੂ ਮਸੀਹ ਦੀ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਸਟੇਜ ਤੇ ਪ੍ਰੋਗਰਾਮ ਹੋਵੇਗਾ ਔਰ ਉੱਥੇ ਲੰਗਰ ਦਾ ਇੰਤਜ਼ਾਮ ਵੀ ਹੋਵੇਗਾ। ਅਸੀਂ ਸਾਰੀ ਐਸੋਸੀਏਸ਼ਨ ਵੱਲੋਂ ਦੁਨੀਆ ਭਰ ਦੇ ਲੋਕਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਧੰਨਵਾਦ।
भुलथ पास्टर एसोसिएशन की ओर से निकाली गई 11वीं शोभा यात्रा। यह शोभा यात्रा की शुरुआत भुलथ दाना मंडी से हुई और नडाला से होती हुई थिलवान में समाप्त हुई। इस शोभा यात्रा का उद्देश्य लोगों को यह बताना था कि हमारे लिए इस संसार में मुक्तिदाता का जन्म हुआ, जिसके द्वारा हमें पापों से क्षमा मिली है। हम उसे पर विश्वास करें और अपने जीवन को पापों से मुक्त रखें। आखिर में थिलवान में लंगर का खास प्रबंध था।
ਅਸੀਂ ਯਿਸੂ ਦੇ ਬੰਦੇ ਹਾਂ, ਆਜ਼ਾਦ ਪਰਿੰਦੇ ਹਾਂ, ਨਫ਼ਰਤ ਦੇ ਬਦਲੇ ਬਸ ਪਿਆਰ ਹੀ ਦਿੰਦੇ ਹਾਂ। ਸੱਪਾਂ ਵਾਂਗ ਚਲਾਕ ਤੇ ਵਾਂਗ ਕਬੂਤਰਾਂ ਭੋਲੇ ਭਾਲੇ ਹਾਂ।
ਯਿਸੂ ਮਸੀਹ ਦੀਆਂ ਗੱਲਾਂ ਨੂੰ ਦਿਲ ਜਾਨ ਤੋਂ ਮੰਨਣ ਵਾਲੇ ਹਾਂ।
ਸੱਪਾਂ ਵਾਂਗ ਚਲਾਕ ਤੇ ਵਾਂਗ ਕਬੂਤਰਾਂ ਭੋਲੇ ਭਾਲੇ।
अंकुर नरूला मिनिस्ट्री नडाला चर्च ब्रांच शोभा यात्रा का स्वागत करते हुए उन्होंने शोभा यात्रा के लिए चाय और पकौड़े का इंतजाम किया।
ਬਣ ਸਹਾਰਾ, ਬੀਮਾਰਾਂ ਲਈ ਮਰਹਮ ਬਣ ਕੇ ਦੁਖੀਆਂ ਲਈ ਬਣ ਸਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਮਾਂ ਮਰੀਅਮ ਦੇ ਘਰ ਵਿੱਚ ਯਿਸੂ ਬਾਲਕ ਬਣ ਕੇ ਆਇਆ। ਵਿੱਚ ਹਨੇਰੇ ਰਹਿੰਦੇ ਸੀ ਜੋ ਸਭ ਨੂੰ ਰਾਹ ਵਿਖਾਇਆ। ਮਾਂ ਮਰੀਅਮ ਦੇ ਘਰ ਵਿੱਚ ਯਿਸੂ ਬਾਲਕ ਬਣ ਕੇ ਆਇਆ। ਵਿੱਚ
ਸੋ ਇਸ ਸਮੇਂ ਜਿਹੜਾ ਹੈ, ਇਸ ਸਮੇਂ ਜਿਹੜੇ ਸਾਡੇ ਮੁੱਖ ਮਹਿਮਾਨ ਜੋ ਇਸ ਸਮੇਂ ਰੀਬਨ ਕੱਟਣ ਦੀ ਰਸਮ ਨੂੰ ਅਦਾ ਕਰ ਰਹੇ ਹਨ, ਬਹੁਤ ਹੀ ਸਤਿਕਾਰਯੋਗ ਸਾਡੇ ਸ਼੍ਰੀ ਨਥਾਨੀਅਲ ਭੋਲਾ ਜੀ, ਜਿਨ੍ਹਾਂ ਨੂੰ ਕਿਸੇ
ਜ਼ਰਾ ਵੀ ਨਾ ਝੁਕਦੇ, ਨਾ ਜ਼ਰਾ ਘਬਰਾਉਂਦੇ ਨੇ, ਮੌਤ ਦੀਆਂ ਵਾਦੀਆਂ ਨੂੰ ਪਾਰ ਕਰ ਜਾਂਦੇ ਨੇ। ਜ਼ਰਾ ਵੀ